ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਜੇ ਗੱਲ ਕਰੀਏ, ਪੰਜਾਬ ਦੇ ਜਿੰਨੇ ਵੀ ਸਰਕਾਰੀ ਸਕੂਲ ਤੇ ਕਾਲਜ ਨੇ, ਉਹਨਾਂ ਸਕੂਲਾਂ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ, ਸ਼ਹਾਦਤ ਅਤੇ ਖਾਲਸਾ ਪੰਥ ਦੀ ਰਚਨਾ ਬਾਰੇ ਅ, ਬੱਚਿਆਂ ਨੂੰ ਵਿਸਤਾਰ ਦੇ ਵਿੱਚ ਉਹ ਦੱਸਿਆ ਜਾਵੇਗਾ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਇਸ ਵਕਤ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਮੌਜੂਦ ਹਾਂ ਤੇ ਅ, ਬੱਚੇ ਨੇ ਖੜੇ ਹੋਏ, ਇੱਕ ਪਾਸੇ ਲੜਕੇ ਹੈ ਤੇ ਇੱਕ ਪਾਸੇ ਲੜਕੀਆਂ ਨੇ। ਸੋ ਬੱਚਿਆਂ ਨੂੰ ਅ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹਾਦਤ ਦੇ ਬਾਰੇ ਉਹ ਦੱਸਿਆ ਜਾ ਰਿਹਾ। ਸੋ ਬਿਲਕੁਲ ਅ, ਜਿਹੜੀ ਸਕੂਲ ਦੀ ਮੈਨੇਜਮੈਂਟ ਉਹਨਾਂ ਵੀ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਤਸਵੀਰਾਂ ਅ, ਤੁਸੀਂ ਦੇਖ ਰਹੇ ਹੋ ਤੇ ਬੱਚਿਆਂ ਨੂੰ ਜਿਹੜਾ ਜਾਣੂ ਹੈ ਉਹ ਵੀ ਕਰਾਇਆ ਜਾ ਰਿਹਾ। ਸੋ ਇਲਾਕੇ ਦੇ ਜਿਹੜੇ ਕੌਂਸਲਰ ਨੇ ਕਪਿਲ ਕੁਮਾਰ ਸੋਨੂ, ਉਹ ਵੀ ਇਸੇ ਜਗ੍ਹਾ ਦੇ ਉੱਪਰ ਪਹੁੰਚੇ ਨੇ। ਅ, ਕਿਸ ਤਰੀਕੇ ਨਾਲ ਦੇ ਦੋ ਜੀ ਅ, ਜਿਹੜਾ ਅੱਜ ਜਿਹੜਾ ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਜਿਹੜੀ ਸ਼ਹਾਦਤ ਦੇ ਬਾਰੇ ਬੱਚਿਆਂ ਨੂੰ ਸਾਰੇ ਸਕੂਲਾਂ ਦੇ ਵਿੱਚ ਦੱਸਿਆ ਜਾ ਰਿਹਾ, ਕਾਲਜਾਂ ਵਿੱਚ ਦੱਸਿਆ ਜਾ ਰਿਹਾ, ਜਿਹੜੇ ਇਹ ਨਿਰਦੇਸ਼ ਲੈ ਕੇ ਸਰਕਾਰ ਦੇ ਵੱਲੋਂ, ਕਿਸ ਤਰੀਕੇ ਨਾਲ ਦਿੰਦੇ ਹੋ ਤੁਸੀਂ?
ਬੱਚਿਆਂ ਨੂੰ ਗੁਰੂ ਸਾਹਿਬ ਦੀ ਸ਼ਹੀਦੀ ਬਾਰੇ ਪਤਾ ਲੱਗੇਗਾ। ਬੱਚਿਆਂ ਨੂੰ ਗੁਰੂ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਉਹ ਆਪਣੇ ਜੀਵਨ 'ਚ ਅਪਣਾਉਣ ਲਈ ਬਹੁਤ ਮਹੱਤਵਪੂਰਨ ਰੋਲ ਅਦਾ ਕਰੇਗਾ। ਉਹ ਸਰਕਾਰ ਦਾ ਬਹੁਤ ਵਧੀਆ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਬੱਚਿਆਂ ਨੂੰ ਗੁਰੂ ਸਾਹਿਬ ਦੀ ਸਿੱਖਿਆ ਨਾਲ ਜੋੜਨ ਦਾ।
ਜੀ, ਇਹ ਸਕੂਲ ਦੇ ਫਿਰ ਜਿੰਨੇ ਵੀ ਬੱਚੇ ਨੇ ਪਲੱਸ ਟੂ ਤੱਕ, ਸਾਰਿਆਂ ਨੂੰ ਅ, ਜਾਣੂ ਕਰਾਇਆ ਜਾ ਰਿਹਾ?
ਬਿਲਕੁਲ ਬਿਲਕੁਲ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸ- ਸਾਰੇ ਬੱਚਿਆਂ ਨੂੰ ਸਿੱਖ- ਜਿਹੜੇ ਆ ਗੁਰੂ ਤੇਗ ਬਹਾਦਰ ਦੀ ਸਿੱਖਿਆ ਬਾਰੇ ਜਾਣੂ ਕਰਾਇਆ ਜਾਂਦਾ।
ਸੋ ਇਲਾਕੇ ਦੇ ਅ, ਕੌਂਸਲਰ ਕਪਿਲ ਕੁਮਾਰ ਸੋਨੂ ਜੀ ਨਾਲ ਗੱਲਬਾਤ ਉਹ ਕਰ ਰਹੇ ਨੇ। ਕੌਂਸਲਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਰਕਾਰ ਦਾ ਉਪਰਾਲਾ ਕੀਤਾ ਜਾ ਰਿਹਾ?
ਪੰਜਾਬ ਸਰਕਾਰ ਦਾ ਬੜਾ ਚੰਗਾ ਉਪਰਾਲਾ ਜੀ। ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ ਅ, ਸਮਰਪਿਤ ਇਹ ਪ੍ਰੋਗਰਾਮ ਸਕੂਲਾਂ ਵਿੱਚ ਚਲਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਰਾਇਆ ਜਾ ਰਿਹਾ ਹੈ, ਕਿਉਂਕਿ ਅੱਜ ਦੀ ਜਿਹੜੀ ਪੀੜ੍ਹੀ ਆ, ਮੋਬਾਈਲਾਂ ਤੇ ਟੀਵੀ ਤੇ ਜਿਹੜੇ ਜ਼ਿਆਦਾ ਬਿਜੀ ਆ ਤੇ ਉਹ ਇਸ ਅ, ਇਤਿਹਾਸ ਬਾਰੇ ਨਹੀਂ ਜਾਣ ਸਕਦੇ। ਤੇ ਬੜਾ ਚੰਗਾ ਉਪਰਾਲਾ ਲੱਗਿਆ ਜੀ ਮੈਨੂੰ ਤਾਂ, ਤੇ ਮੈਂ ਅਪੀਲ ਕਰਾਂਗਾ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਵਿੱਚ ਵੀ ਇਸ ਨੂੰ ਕਰਾਇਆ ਜਾਵੇ, ਤਾਂ ਜੋ ਜਿੰਨੇ ਵੀ ਪੰਜਾਬ ਦੇ ਬੱਚੇ ਨੇ, ਇਹ ਆਪਣੇ ਸਿੱਖਾਂ ਵਾ ਆਪਣੇ ਗੁਰੂਆਂ ਬਾਰੇ ਚੰਗੀ ਤਰ੍ਹਾਂ ਜਾਣੂ ਹੋ ਸਕਣ।
ਤੇ ਸਰ, ਕਿੰਨੇ ਕੁ ਬੱਚਿਆਂ ਨੇ ਅੱਜ ਪਾਰਟਿਸਿਪੇਟ ਜਾਂ ਕੀਤਾ?
ਇਹ ਜਵਾਹਰ ਨਗਰ ਕੈਂਪ ਜਿਹੜਾ ਸਕੂਲ ਆ, ਇਹਦੇ ਵਿੱਚ ਘੱਟੋ ਘੱਟ ਅੱਠ ਨੌ ਸੌ ਬੱਚਾ ਹੈਗਾ ਜੀ, ਤੇ ਇਸ ਨੂੰ ਦੱਸਿਆ ਗਿਆ ਇਹਨਾਂ ਵਾ- ਅ, ਸ਼ਹੀਦੀ ਬਾਰੇ ਦੱਸਿਆ ਗਿਆ ਵਾ, ਤੇ ਇਹ ਇਹ ਬਹੁਤ ਚੰਗਾ ਉਪਰਾਲਾ। ਮੈਂ ਤਾਂ ਹੋਰ ਵੀ ਜਿਹੜੇ ਸਕੂਲ ਹੈਗੇ, ਜਿਹੜੇ ਜਵਾਹਰ ਨਗਰ ਦੇ ਲੜਕੀਆਂ ਦਾ ਵੀ ਆ, ਉੱਥੇ ਵੀ ਇਹ ਪ੍ਰੋਗਰਾਮ ਅ, ਕਰਾਇਆ ਵਾ, ਤੇ ਮਾਨ ਸਾਹਿਬ ਦਾ ਬਹੁਤ ਚੰਗਾ ਉਪਰਾਲਾ ਹੈ।
ਤੇ ਅ, ਲੱਗਦਾ ਜੀ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੋਣੇ ਚਾਹੀਦੇ ਤਾਂ ਕਿ ਬੱਚਿਆਂ ਨੂੰ ਜਿਹੜੇ ਇਤਿਹਾਸ ਬਾਰੇ, ਆਪਣੇ ਸ਼ਹੀਦਾਂ ਬਾਰੇ ਪਤਾ ਲੱਗ ਸਕੇ?
ਜੀ ਬਿਲਕੁਲ ਜੀ, ਅ, ਅਸੀਂ ਬਹੁਤ ਸਵਾਗਤ ਕਰਦੇ ਹਾਂ ਇਸ ਨਿਰਣੇ ਦਾ। ਸਰਕਾਰ ਨੇ ਜਿਹੜੀਆਂ ਸਾਨੂੰ ਇੰਸਟਰਕਸ਼ਨ ਦਿੱਤੀਆਂ ਨੇ ਕਿ ਸਵੇਰ ਦੀ ਸਭਾ ਦੇ ਵਿੱਚ ਪੂਰਾ ਸ਼ਹੀਦੀ ਦਿਹਾੜੇ ਬਾਰੇ ਦੱਸਿਆ ਜਾਣਾ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ ਦੱਸਿਆ ਜਾਣਾ। ਇਹਦੇ ਨਾਲ ਬੱਚੇ ਆਪਣੇ ਸਿੱਖ ਇਤਿਹਾਸ ਤੋਂ ਜਾਣੂ ਹੁੰਦੇ ਆ ਔਰ ਬਹੁਤ ਹੀ ਅੱਛਾ ਉਪਰਾਲਾ ਵਾ। ਇਹਦੇ ਨਾਲ ਬੱਚਿਆਂ ਦੇ ਵਿੱਚ ਤਿਆਗ ਦੀ ਭਾਵਨਾ ਪੈਦਾ ਹੋਊ।
ਤੇ ਲੱਗਦਾ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈ ਅੱਗੋਂ ਵੀ ਹੋਣੇ ਚਾਹੀਦੇ?
ਜੀ ਬਿਲਕੁਲ ਜੀ, ਆਪਣੇ ਇਤਿਹਾਸ ਬਾਰੇ ਬੱਚਿਆਂ ਨੂੰ ਤਾਂ ਜਾਣੂ ਜ਼ਰੂਰ ਹੋਣਾ ਚਾਹੀਦਾ, ਤਾਂ ਕਿ ਬੱਚੇ ਜਿਹੜੀ ਮੋਬਾਈਲ ਗੇਮਾਂ ਹੋਰ ਇਹਨਾਂ ਚੀਜ਼ਾਂ ਤੋਂ ਪਾਸੇ ਹਟ ਕੇ ਤਿਆਗ ਦੀ ਭਾਵਨਾ ਦੇ ਨਾਲ ਜੀ ਸਕਣ।
ਤੇ ਇਹ ਵੀ ਕਿਹਾ ਜਾ ਰਿਹਾ ਪਿੱਛੋਂ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਦਸ ਤੋਂ ਬਾਰਾਂ ਮਿੰਟ ਦਾ ਜਿਹੜਾ ਰਿਕਾਰਡਡ ਆਇਆ ਤੇ ਉਹੀ ਬੱਚਿਆਂ ਅੱਗੇ ਪੇਸ਼ ਕੀਤਾ ਗਿਆ।
ਨਹੀਂ, ਜੋ ਸਰਕਾਰ ਵੱਲੋਂ ਰਿਕਾਰਡਡ ਆਇਆ, ਬੱਚੇ ਉਹਦੇ ਲ- ਪ੍ਰਤੀ ਵੀ ਉਹਨਾਂ ਨੇ ਤਿਆਰ ਕੀਤਾ ਔਰ ਟੀਚਰ ਸਾਹਿਬਾਨ ਨੇ ਬਹੁਤ ਮਿਹਨਤ ਕਰਾਈ ਹੈ। ਬੱਚੇ ਆਪਣੇ ਤਿਆਰੀ ਕਰਕੇ ਬੋਲ ਰਹੇ ਨੇ ਇਸ ਚੀਜ਼ ਦੇ ਰਿਗਾਰਡਿੰਗ।
ਇਹ ਜਿਹੜਾ ਕਾਰਜਕ੍ਰਮ ਹੈ ਕਿੰਨੇ ਦਿਨ ਚੱਲੇਗਾ ਜੀ?
ਇਹ ਗਵਰਨਮੈਂਟ ਦੀਆਂ ਜੋ ਸਾਨੂੰ ਇੰਸਟਰਕਸ਼ਨ ਨੇ, ਸਰਕਾਰ ਦੁਆਰਾ ਜੋ ਇੰਸਟਰਕਸ਼ਨ ਨੇ, ਇਹ ਪੂਰਾ ਹਫਤਾ ਇਦਾਂ ਹੀ ਚੱਲਣਾ।
ਤੇ ਬਿਲਕੁਲ ਜਿਹੜੀ ਸਕੂਲ ਦੀ ਮੈਨੇਜਮੈਂਟ ਹੈ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਅ, ਬੱਚਿਆਂ ਨੂੰ ਜਿਹੜੇ ਸ਼ਹੀਦਾਂ ਬਾਰੇ ਜਿਹੜਾ ਦੱਸਿਆ ਜਾ ਰਿਹਾ। ਸੋ ਜਿਹੜੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਉਹਨਾਂ ਵੀ ਜਿਹੜੀ ਗੱਲਬਾਤ ਉਹ ਕਰਦੇ ਆ। ਮੈਡਮ, ਜਿਹੜਾ ਇਹ ਉਪਰਾਲਾ ਕੀਤਾ ਤੁਸੀਂ ਕਿਸ ਕਿਹਾ ਦੇ ਦਿਓ ਜੀ, ਲੱਗਦਾ ਹੈ ਇਹ ਉਪਰਾਲੇ ਹੋਣੇ ਚਾਹੀਦੇ?
ਹਾਂਜੀ, ਪੰਜਾਬ ਸਰਕਾਰ ਦੁਆਰਾ ਇਹ ਜੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਦੇ ਸੰਬੰਧ ਵਿੱਚ ਜਿਹੜਾ ਇਹ ਪ੍ਰੋਗਰਾਮ ਆ, ਬੱਚਿਆਂ ਨੂੰ ਇਹਦੇ ਨਾਲ ਜੋੜਨਾ ਇਹ ਬਹੁਤ ਵੱਡਾ ਉਪਰਾਲਾ ਵਾ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਜਾਂ ਜਿਹੜੇ ਸਕੂਲ ਦੇ ਬੱਚੇ ਨੇ, ਇਹ ਦੂਜੇ ਰਸਤੇ ਤੇ ਤੁਰੇ ਹੋਏ ਨੇ, ਹਨਾ, ਉਹ ਆਪਾਂ ਸਾਰਿਆਂ ਨੂੰ ਪਤਾ ਵਾ। ਇਸ ਕਰਕੇ ਇਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਲਈ ਸਾਡੇ ਗੁਰੂਆਂ ਪੀਰਾਂ ਨੇ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਉਹਦੇ ਮੁਤਾਬਕ ਬੱਚਿਆਂ ਨੂੰ ਜੋੜਨਾ ਇਹ ਬਹੁਤ ਵਧੀਆ ਜੀ ਉਪਰਾਲਾ ਵਾ। ਇਸ ਤਰ੍ਹਾਂ ਉਪਰਾਲੇ ਪੰਜਾਬ ਸਰਕਾਰ ਸਾਡੀ ਅੱਗੇ ਵੀ ਕਰਦੀ ਰਹਿੰਦੀ ਆ ਔਰ ਭਵਿੱਖ ਦੇ ਵਿੱਚ ਵੀ ਸਾਡੇ ਸਕੂਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਤਰੱਕੀ ਕੀਤੀ ਆ ਔਰ ਅੱਗੇ ਤਰੱਕੀ ਹੁੰਦੀ ਰਹੇਗੀ।
ਅੱਛਾ ਪ੍ਰਿੰਸੀਪਲ ਸਾਹਿਬ, ਅਸੀਂ ਅਕਸਰ ਦੇਖਦੇ ਹਾਂ ਜਦੋਂ ਬੱਚੇ ਘਰਾਂ ਦੇ ਵਿੱਚ ਜਾਂਦੇ, ਮੋਬਾਈਲਾਂ ਦੇ ਵਿੱਚ ਕਿਤੇ ਨਾ ਕਿਤੇ ਆਪਣਾ ਟਾਈਮ ਵੇਸਟ ਕਰਦੇ ਆ, ਤੇ ਲੱਗਦਾ ਹੈ ਜਿਵੇਂ ਹੁਣ ਸਰਕਾਰ ਦੇ ਵੱਲੋਂ ਉਪਰਾਲਾ ਕੀਤਾ ਗਿਆ ਤੇ ਬੱਚੇ ਇਤਿਹਾਸ ਦੇ ਨਾਲ ਜੁੜਨਗੇ, ਜਿਹੜੇ ਇਤਿਹਾਸ ਦੀਆਂ ਜਿਹੜੀ ਕਿਤਾਬਾਂ ਉਹ ਵੀ ਪੜ੍ਹਨਗੇ ਹੁਣ?
ਜੀ। ਹਾਂਜੀ, ਬਿਲਕੁਲ ਜੀ, ਸਾਡੀ ਲਾਇਬ੍ਰੇਰੀ ਦੇ ਵਿੱਚ ਵੀ ਕਿਤਾਬਾਂ ਵਾ। ਅਸੀਂ ਬੱਚਿਆਂ ਨੂੰ ਵੀ ਇਹ ਪੂਰਾ ਹਫਤਾ ਲਾਇਬ੍ਰੇਰੀ ਲਾਇਬ੍ਰੇਰੀ ਦੇ ਵਿੱਚ ਜਾਣ ਲਈ ਪ੍ਰੇਰਿਤ ਕਰਾਂਗੇ ਕਿ ਆਪਣੇ ਸਾਰੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਪੜ੍ਹੋ ਅਤੇ ਉਸ ਤੇ ਅਮਲ ਕਰੋ ਤੇ ਆਪਣੇ ਭਵਿੱਖ ਨੂੰ ਸਵਾਰੋ।
ਤੇ ਕਿੰਨੇ ਕੁ ਬੱਚਿਆਂ ਨੇ ਅੱਜ ਭਾਗ ਲਿਆ?
ਸਰ, ਸਾਡੇ ਕੋਲ ਤਿੰਨ ਬੱਚਿਆਂ ਨੇ ਅੱਜ ਭਾਗ ਲਿਆ। ਰੋਜ਼ ਦੀ ਰੋਜ਼ ਐਕਟੀਵਿਟੀ ਚੱਲੇਗੀ, ਸਤਾਈ ਤਰੀਕ ਤੱਕ ਚੱਲੇਗੀ, ਸਤਾਈ ਗਿਆਰਾਂ ਤੱਕ।
ਸੋ ਬਿਲਕੁਲ ਜਿਹੜੇ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਉਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਅ, ਇਸੇ ਤਰੀਕੇ ਨਾਲ ਜਿਹੜਾ ਇਹ ਅ, ਪ੍ਰੋਗਰਾਮ ਹੈ ਚੱਲਦਾ ਰਹੇਗਾ, ਜੋ ਕਿ ਸਰਕਾਰ ਦੀ ਗਾਈਡਲਾਈਨਸ ਹੈ ਉਸ ਤਰੀਕੇ ਨਾਲ ਜਿਹੜੇ ਸ਼ਹੀਦਾਂ ਦੇ ਦਿਨ ਚੱਲ ਰਹੇ, ਸ਼ਹੀਦਾਂ ਦੇ ਦਿਨਾਂ ਦੇ ਵਿੱਚ ਇਸੇ ਤਰੀਕੇ ਨਾਲ ਜਿਹੜਾ ਬੱਚਿਆਂ ਨੂੰ ਅ, ਜਿਹੜਾ ਸ਼ਹੀਦਾਂ ਦੇ ਬਾਰੇ ਦੱਸਿਆ ਜਾਵੇਗਾ ਤਾਂ ਕਿ ਅ, ਬੱਚਿਆਂ ਨੂੰ ਆਪਣੇ ਪੰਜਾਬ ਦੇ ਇਤਿਹਾਸ ਬਾਰੇ, ਸ਼ਹੀਦਾਂ ਬਾਰੇ ਉਹ ਪਤਾ ਲੱਗ ਸਕੇ। ਕੈਮਰਾ ਪਰਸਨ ਮੋਨੂ ਛਾੜਾ ਨਾਲ ਮੇਰਾ ਅਰੋੜਾ, city home, ਲੁਧਿਆਣਾ।